ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੀ? ਹੋਰ ਆਸ ਕਰਦਾ ਹਾਂ ਸਾਰੇ ਵੀਰ ਠੀਕ ਠਾਕ ਹੋਣਗੇ। ਹੋਰ ਸਭ ਵਧੀਆ ਠੀਕ ਠਾਕ ਜੀ। ਆਪਾਂ ਸਵੇਰ ਦੀ ਕੋਈ ਅੱਜ ਵੀਡੀਓ ਨਹੀਂ ਬਣਾ ਸਕੇ, ਕੰਮ ਦਾ ਜ਼ਿਆਦਾ ਰਸ਼ ਸੀ। ਜਿਹੜਾ ਬੰਦਾ ਸੀ ਉਹ ਵੀ ਬਾਬਾ ਬੁੱਢਾ ਸਾਹਿਬ ਦਾ ਮੇਲਾ ਚੱਲਣ ਡਿਆ ਤੇ ਉੱਥੇ ਚਲ ਗਿਆ ਹੈ ਤੇ ਅੱਜ ਇਕੱਲੇ ਹੀ ਹੈ, ਇਸ ਕਰਕੇ ਵੀਡੀਓ ਨਹੀਂ ਬਣਾ ਸਕੇ। ਹਾਂਜੀ, ਹੋਰ ਸਾਰੇ ਵੀਰ ਠੀਕ ਠਾਕ ਜੀ? ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਇਹ ਪਲੱਗ ਦੀ ਤੇ ਮੋਟਰਸਾਈਕਲ ਝਟਕੇ ਮਾਰਦਾ ਹੈ, ਇਹ ਕਿਉਂ ਮਾਰਦਾ, ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ। ਆਪਣੇ ਕੋਲੇ ਆਏ ਨੇ ਬਾਬਾ ਜੀ ਪਿੰਡ ਘੁਰਕਵਿੰਡ ਤੋਂ। ਇਹਨਾਂ ਦਾ ਅੱਗੇ ਵੀ ਆਪਾਂ ਵੀਡੀਓ ਪਾਈ ਸੀ, ਡਿਸਕਵਰ ਮੋਟਰਸਾਈਕਲ ਸਹੀ ਕਰਕੇ ਘੱਲਿਆ ਸੀਗਾ ਤੇ ਇਹ ਅੱਜ ਫੇਰ ਆਪਣੇ ਕੋਲੇ ਲੈ ਕੇ ਆਏ ਨੇ ਪਲਟੀਨਾ ਮੋਟਰਸਾਈਕਲ। ਇਹ ਕਹਿੰਦੇ ਆ ਵੀ ਦੋ ਕੁ ਮਿਸਤਰੀਆਂ ਨੂੰ ਵਿਖਾ ਦਿੱਤਾ ਇਹ ਤੇ ਮੋਟਰਸਾਈਕਲ ਝਟਕੇ ਮਾਰਨੋਂ ਨਹੀਂ ਹਟਿਆ। ਇਹਨੂੰ ਨੁਕਸ ਐਡਾ ਕੁਛ ਨਹੀਂ ਆ, ਨਾਰਮਲ ਹੀ ਨੁਕਸ ਆ। ਇਹਨਾਂ ਬਾਬਾ ਜੀ ਦਾ ਆਪਾਂ ਕਰਕੇ ਦੇਵਾਂਗੇ ਹੱਲ। ਅੱਗੇ ਡਿਸਕਵਰ ਦਾ ਕਰਕੇ ਦਿੱਤਾ ਹੱਲ, ਇਹ ਤੁਹਾਨੂੰ ਬਾਬਾ ਜੀ ਆਪ ਦੱਸਣਗੇ ਵੀ ਆਪਾਂ ਕੰਮ ਕੀਤਾ ਇਹਨਾਂ ਨੂੰ ਕਿੱਦਾਂ ਦਾ ਲੱਗਾ ਤੇ ਦੁਬਾਰਾ ਅੱਜ ਫੇਰ ਲੈ ਕੇ ਆਏ ਨੇ। ਇਹ ਲੈ ਕੇ ਆਏ ਅੱਜ ਪਲਟੀਨਾ ਮੋਟਰਸਾਈਕਲ ਆਪਣੇ ਕੋਲੇ, ਠੀਕ ਹੈ, ਇਹਦੀ ਸਰਵਿਸ ਕਰਨੀ ਆ। ਹਾਂਜੀ ਬਾਬਾ ਜੀ, ਕੀ ਹਾਲ ਚਾਲ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਭਾਈ ਹੀਰਾ ਸਿੰਘ ਗਿੱਲ ਤੋਂ ਅੱਗੇ ਹੀ ਆਪਣਾ ਲੈ ਕੇ ਆਏ ਆ ਡਿਸਕਵਰ ਮੋਟਰਸਾਈਕਲ। ਉਹਦੀ ਮੁਸ਼ਕਲ ਬੜਾ ਕਾਫੀ ਜ਼ਿਆਦਾ ਸੀ। ਵੀਰ ਨੇ ਆਖਿਆ ਵੀ ਮੇਰੇ ਕੋਲ ਛੱਡ ਜਾਓ ਤੇ ਮੈਂ ਕਰਕੇ ਦਿੰਦਾ ਤੁਹਾਨੂੰ ਸਹੀ। ਦੂਜੇ ਦਿਨ ਸਾਨੂੰ ਮੋਟਰਸਾਈਕਲ ਦੇ ਦਿੱਤਾ। ਅਜੇ ਤੱਕ ਮੋਟਰਸਾਈਕਲ ਨੂੰ ਹੱਥ ਨਹੀਂ ਲਾਇਆ, ਨਹੀਂ ਤੇਲ ਪਾਓ ਤੇ ਚਲਾਈ ਜਾਓ। ਹੁਣ ਦੂਸਰਾ ਮੋਟਰਸਾਈਕਲ ਮੈਂ ਲੈ ਕੇ ਆਇਆ ਪਲਟੀਨਾ, ਤੇ ਉਹ ਮੋਟਰਸਾਈਕਲ ਝਟਕੇ ਮਾਰਨੋਂ ਨਹੀਂ ਹਟਦਾ। ਹੁਣ ਵੀਰ ਆਂਹਦਾ ਵੀ ਅੱਜ ਤੋਂ ਬਾਅਦ ਝਟਕੇ ਹੀ ਨਾ ਮਾਰੂਗਾ ਤੁਹਾਡੇ ਕੋਲ ਮੋਟਰਸਾਈਕਲ। ਤੇ ਬਹੁਤ ਵਧੀਆ ਸਰਵਿਸ ਆ, ਬਹੁਤ ਵਧੀਆ ਸੋਹਣਾ ਕੰਮ ਆ, ਕੋਈ ਊਚ ਨੀਚ ਨਹੀਂ ਹੈਗੀ, ਬਹੁਤ ਵਧੀਆ ਸੋਹਣਾ ਕੰਮ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਬਾਬਾ ਜੀ ਹੋਣਾਂ ਤੁਹਾਨੂੰ ਦੱਸਿਆ ਆਪਣੇ ਬਾਰੇ। ਇਹਦੇ ਵਿੱਚ ਵੀਰ ਜੀ ਇਹ ਮੋਟਰਸਾਈਕਲ ਝਟਕੇ ਮਾਰਦਾ, ਇਹ ਗੱਲ ਕੁਛ ਨਹੀਂ ਗੀ ਹੁੰਦੀ। ਇਹ ਆ ਤੁਸੀਂ ਪਲੱਗ ਵੇਖ ਸਕਦੇ ਜੇ, ਇਹ ਕੋਈ ਗੱਲ ਨਹੀਂ ਗੀ। ਇਹਦੇ ਵਿੱਚ ਪਲੱਗ ਜਿਹੜਾ ਏ, ਇਹਦੇ ਵਿੱਚ ਗੈਪ ਜਿਹੜਾ ਏ ਸਿਰਫ ਆਪਣਾ। ਬਾਬਾ ਜੀ, ਤੁਸੀਂ ਇਹਨੂੰ ਮੇਰੇ ਵੱਲ ਨੂੰ ਕਰੋ, ਵੀਡੀਓ ਮਾੜੀ ਜਿਹੀ ਬਣਾਓ, ਮੈਂ ਦੱਸਾਂ ਵੀਰ ਹੋਣਾਂ ਨੂੰ ਵੀ ਕਿ ਆਪਦਾ ਵੀ ਕਿਸੇ ਦਾ ਵੀ ਮੋਟਰਸਾਈਕਲ ਤੁਹਾਡਾ ਵੀ ਜੇ ਝਟਕੇ ਮਾਰਦਾ ਨਾ, ਆ ਨੇੜੇ ਕਰੋ, ਆਹ ਵੇਖੋ ਪਲੱਗ ਦਿਖਦਾ ਨਾ, ਇਹਦੇ ਵਿੱਚ ਗੈਪ ਵੇਖੋ ਕਿੰਨਾ, ਇਹਦੀ ਵਜ੍ਹਾ ਕਰਕੇ ਇਹ ਝਟਕੇ ਮਾਰਦਾ। ਇਹ ਤੁਹਾਡਾ ਆਹ ਜਿਹੜਾ ਨਹੁੰ ਆ ਨਾ, ਇਹਦੇ ਵਿੱਚ ਪੈਂਦਾ ਹੋਣਾ ਚਾਹੀਦਾ, ਠੀਕ ਹੈ ਜੀ। ਇਹ ਇੰਨਾ ਕੁ ਗੈਪ ਹੋਣਾ ਚਾਹੀਦਾ ਹੈ, ਇਹ ਜਿਹੜਾ ਗੈਪ ਆ ਇੰਨਾ ਕੁ ਹੋਣਾ ਚਾਹੀਦਾ ਹੈ। ਬਾਕੀ ਪਲੱਗ ਸਹੀ ਆ। ਆਹ ਵੇਖੋ, ਇਹਦੇ ਵਿੱਚ ਆਹ ਜਿਹੜਾ ਨਹੁੰ ਆ ਨਾ ਤੁਹਾਡਾ, ਇਹ ਪੈਂਦਾ ਹੋਣਾ ਚਾਹੀਦਾ ਏ, ਫੇਰ ਇਹ ਮੋਟਰਸਾਈਕਲ ਬਿਲਕੁਲ ਪ੍ਰੋਪਰ ਐਵਰੇਜ ਵੀ ਕੱਢੂਗਾ ਤੇ ਝਟਕੇ ਵੀ ਨਹੀਂ ਮਾਰੂਗਾ। ਇਹ ਬਿਲਕੁਲ ਇਹ ਜਿਹੜਾ ਤੁਹਾਡਾ ਨਹੁੰ ਆ, ਇਹ ਪੈਂਦਾ ਹੋਣਾ ਚਾਹੀਦਾ, ਠੀਕ ਹੈ ਜੀ। ਜਾਂ ਆਰੀ ਦਾ ਬਲੇਡ ਹੋਵੇ, ਉਹ ਪੈਂਦਾ ਹੋਣਾ ਚਾਹੀਦਾ, ਠੀਕ ਆ। ਹੋਰ ਐਡੀ ਗੱਲ ਕੁਛ ਨਹੀਂ ਗੀ। ਤੇ ਬਾਕੀ ਵਧੀਆ ਓਰੀਜਨਲ ਪਲੱਗ ਪਾਇਆ ਕਰੋ, ਜਿਹਦੇ ਨਾਲ ਮੋਟਰਸਾਈਕਲ ਤੁਹਾਡਾ ਵਧੀਆ ਚੱਲੇ। ਤੇ ਬਾਕੀ ਇੱਕ ਗੱਲ ਹੋਰ ਆ, ਆਪਣੇ ਕੋਲੇ ਵੀਰ ਕਈ ਆਣ ਕੇ ਪੁੱਛਦੇ ਨੇ ਵੀ ਸਰਵਿਸ ਦਾ ਕੀ ਰੇਟ ਆ।
ਸਰਵਿਸ ਦਾ ਰੇਟ ਵੀਰ ਜੀ ਤੁਹਾਡੇ ਤੇ ਡਿਪੈਂਡ ਜੇ, ਸਾਡੀ ਲੇਬਰ ਉਹੀ ਜੇ। ਜੇ ਤੁਸੀਂ 100 ਰੁਪਈਏ ਵਾਲਾ ਤੇਲ ਪਾ ਲੋਗੇ ਤੇ ਅਸੀਂ ਤੇ ਲੇਬਰ ਤਾਂ ਵੀ ਓਨੀ ਲੈਣੀ ਜੇ। ਜੇ ਤੁਸੀਂ 200 ਵਾਲਾ ਪਾ ਲਿਆ ਤੇ ਅਸੀਂ ਤਾਂ ਵੀ ਲੇਬਰ ਓਨੀ ਲੈਣੀ ਜੇ। 10 ਦਿਨ, 20 ਦਿਨ ਸਰਵਿਸ ਲੇਟ ਕਰਾ ਲਓ, ਪਰ ਤੇਲ ਜਿਹੜਾ ਏ ਉਹ ਚੰਗਾ ਪਾਓ ਵੀਰ ਮੇਰੇ। ਅਸੀਂ ਤਾਂ ਇਹੋ ਸਲਾਹ ਦਿੰਦੇ। ਸਾਡੇ ਕੋਲੇ ਤੇ ਵੀਰ ਸਾਰੇ ਹੀ ਰੱਖੇ ਜੇ, ਕਿਉਂਕਿ ਕਈ ਮੋਟਰਸਾਈਕਲ ਇਹੋ ਜਿਹੇ ਨੇ ਜਿਹੜੇ ਤੇਲ ਚੁੱਕਦੇ ਨੇ, ਉਹਨਾਂ ਵਾਸਤੇ ਸਸਤਾ ਤੇਲ ਲੋਕੀ ਮੰਗਦੇ ਨੇ, ਸਾਨੂੰ ਰੱਖਣਾ ਪੈਂਦਾ ਹੈ, ਠੀਕ ਹੈ ਜੀ। ਜੇ ਤੁਸੀਂ ਸਾਡੀ ਸਰਵਿਸ ਦਾ ਰੇਟ ਘਟਾਓਗੇ, ਆਖੋਗੇ ਵੀ ਨਹੀਂ ਬਈ ਉਹ 350 ਲੈਂਦਾ, ਉਹ 250 ਲੈਂਦਾ, ਉਹ 200 ਲੈਂਦਾ ਹੈ, ਫਿਰ ਓਨਾ ਹੀ ਤੁਹਾਨੂੰ ਤੇਲ ਅਗਲੇ ਨੇ ਹਲਕਾ ਪਾਈ ਜਾਣਾ ਜੇ। ਇਸ ਕਰਕੇ ਸਰਵਿਸ ਅਗਲੇ ਦੀ ਜਿੰਨੀ ਰੇਟ ਆ ਓਨਾ ਹੀ ਰਹਿਣਾ ਜੇ, ਤੁਹਾਡੇ ਤੇਲ 'ਚ ਹੀ ਘਾਟਾ ਵਾਧਾ ਹੋਣਾ ਜੇ। ਆਪਾਂ ਸਿੱਧੀ ਗੱਲ ਕਹਿੰਦੇ ਜੇ, ਇਹ ਗੱਲ ਦਾ ਤੁਸੀਂ ਆਪ ਧਿਆਨ ਰੱਖੋ। ਇਹ ਨਾ ਸੋਚੋ ਵੀ ਉਹ 350 'ਚ ਸਰਵਿਸ ਕਰਦਾ ਹੈ, ਦੂਜਾ 300 'ਚ ਕਰਦਾ ਹੈ, ਦੂਜਾ 400 'ਚ ਕਰਦਾ, ਇਹ ਚੀਜ਼ਾਂ ਕੁਛ ਨਹੀਂ ਜੇ। ਤੇਲ ਵਧੀਆ ਪਵਾਓ, ਸਰਵਿਸ ਬੇਸ਼ੱਕ 10 ਦਿਨ ਲੇਟ ਕਰਾ ਲਓ, ਪਰ ਕੰਮ ਵਧੀਆ ਕਰਾਓ ਵੀਰ ਮੇਰੇ। ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੁਹਾਡੇ ਆਪਾਂ ਨਵੀਂ ਨਵੀਂ ਕੋਈ ਗੱਲ ਦੱਸਦੇ ਰਹਿੰਦੇ। ਇਹ ਪਲੱਗ ਵਾਲੇ ਗੈਪ ਦਾ ਜ਼ਰੂਰ ਧਿਆਨ ਰੱਖਣਾ ਆਪਣੇ ਆਪਣੇ ਮੋਟਰਸਾਈਕਲ ਦਾ, ਜਿਹਦਾ ਕੋਈ ਮੋਟਰਸਾਈਕਲ ਝਟਕੇ ਮਾਰਦਾ ਹੈ। ਠੀਕ ਹੈ ਜੀ, ਓਕੇ, ਧੰਨਵਾਦ ਸਾਰੇ ਵੀਰਾਂ ਦਾ।